ਅੱਜ ਅਲਾਸੋਸ਼ਲ ਵੈਲਨਸਟੀ ਪੰਜਾਬ ਵੱਲੋਂ ਐਸਐਚਓ ਗਰਸ਼ੰਕਰ ਨੂੰ ਜੋ ਸਾਡੇ ਏਰੀਆ ਦੇ ਵਿੱਚ ਪਿਛਲੇ 3-4 ਮਹੀਨਿਆਂ ਤੋਂ ਲੁੱਟਾਂ ਖੋਹਾਂ ਤੇ ਚੋਰੀਆਂ ਦੀਆਂ ਇੰਦਰ ਕੱਢਾਂ ਹੋ ਰਹੀਆਂ ਸਨੈਚਿੰਗ ਹੋ ਰਹੀ ਹੈ ਉਹਦੇ ਬਾਰੇ ਦੀ ਮੰਗ ਪੱਤਰ ਦਿੱਤਾ ਉਹਦੇ ਵਿੱਚ ਜਿਹੜੀ ਮੰਗ ਪੱਤਰ ਲਿਖਿਆ ਵੀ ਮਹੱਲਿਆਂ ਵਿੱਚ ਪਿੰਡਾਂ ਦੇ ਵਿੱਚ ਠਿਕਰੀ ਬਾਰੇ ਪੁਲਿਸ ਦੇ ਸਹਿਯੋਗ ਨਾਲ ਲੱਗਣੇ ਚਾਹੀਦੇ ਹਨ ਤੇ ਜਿਹੜੇ ਜੋ ਪ੍ਰਵਾਸੀ ਆ ਭਾਵੇਂ ਜੋ ਹੋਰ ਵੀ ਕਿਰਾਏ ਦਾ ਰਹਿੰਦੇ ਆ ਉਹਨਾਂ ਦੇ ਵੈਰੀਫਾਈ ਨਾ ਹੋਣੀ ਚਾਹੀਦੀ ਹੈ ਜੇ ਕੋਈ ਕਿਰਾਏਦਾਰ ਮਾਲਕ ਨੂੰ ਨਹੀਂ ਕਰਾਦਾ ਉਹਦੇ ਨਾਲ ਕਰਵਾਇਆ ਹੋਣਾ ਚਾਹੀਦੀ ਹੈ ਕਿਉਂਕਿ ਜਦਦੇ ਵੈਰੀਫਾਈ ਨਹੀਂ ਕਰਾਂਗੇ ਜੋ ਸਾਡੇ ਵਿੱਚ ਬੈਠੇ ਆ ਸਾਨੂੰ ਨੀਡ ਦੁਆਰਾ ਦਾ ਵੀ ਫੋਨ ਕਿੱਥੋਂ ਆਇਆ ਕੋਈ ਚੋਰੀ ਕਰਦਾ ਜਾਂ ਕੁਝ ਵੀ ਕਰਦਾ ਅਸੀਂ ਕਿਸੇ ਨੂੰ ਬਲੇਮ ਵੀ ਨਹੀਂ ਕਰ ਸਕਦੇ ਸਾਰੇ ਚੋਰ ਵੀ ਨਹੀਂ ਹੁੰਦੇ ਸਾਰੇ ਜਿਹੜੇ ਅਸੱਚੇ ਸਾਹਮਣੇ ਸਾਨੂੰ ਉਹ ਸਹਤਾਗੇ ਅਸੀਂ ਮਹੱਲਾ ਬਧ ਜਗਾ ਮੀਡੀਆ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਇਹ ਵੈਰੀਫਾਈ ਕਰਾਉਣ ਲਈ ਤੇ ਹੋਰ ਜੋ ਵੀ ਸਾਡੇ ਵੱਲੋਂ ਜਿਹੜਾ ਹੋਊਗਾ ਅਸੀਂ ਉਹਦੇ ਲਈ ਤੁਹਾਨੂੰ ਰੰਗ ਕਰਾਂਗੇ ਇਹਦੀ ਅੱਜ ਗੜ ਸ਼ੰਕਰ ਦੇ ਬੋਧੂਪੁਰ ਜਿਹੜੇ ਆਦਰਸ਼ ਸੋਸ਼ਲ ਗੱਲਫੇਸ ਚੱਲੀ ਜਿਹੜੀ ਹੈਗੀ ਹੈ ਜਿਹੜੀ ਅਦਰਸ਼ ਪੰਜਾਬ ਇਹਦੇ ਜਿਹੜੇ ਸਾਰੇ ਮੈਂਬਰ ਸਾਹਿਬਾਨ ਦੇ ਪ੍ਰਧਾਨ ਜਿਹੜੇ ਮੇਰੇ ਕੋਲ ਆਏ ਨੇ ਜਿਹੜੀਆਂ ਸਨੇਚਿੰਗ ਹੋਈ ਹੈ ਜੀ ਇੱਕ ਪਰਸੋਂ ਸ਼ਹਿਰ ਚ ਹੋਈ ਸੀ ਤੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਚੋਰੀਆਂ ਜਿਹੜੀਆਂ ਵਾਸੇ ਲਗਪਗ ਸੀ ਤਾਂ ਉੱਥੇ ਵਰਕ ਕਰਕੇ ਟ੍ਰੇਸ ਕੀਤੀਆਂ ਹੋਈਆਂ ਨੇ ਜਿਹੜੀ ਹੈ ਇੱਕ ਲੁੱਟ ਹੋਈ ਹੈ ਇਹਦੇ ਵਿੱਚ ਵੀ ਸਾਡਾ ਵਰਕ ਬਿਲਕੁਲ ਨੇੜੇ ਹੈਗਾ ਜੀ ਬੇਈਨਾਂ ਨੂੰ ਸ਼ਾਇਦ ਉਹਨਾਂ ਦੇ ਬਿਲਕੁਲ ਸਾਡੇ ਵੱਲੋਂ ਪੁਲਿਸ ਵੱਲੋਂ ਪੂਰਾ ਮਤਲਬ ਡਿਊਟੀ ਦਾ ਯੋਗ ਲੱਗੇ ਸੀ ਆਪਣੇ ਰੱਤ ਵਿੱਚ ਪੂਰਾ ਉਹਨੂੰ ਪੀਸਫੁੱਲ ਰੱਖਾ ਗਿਆ ਸੀ ਇਹਨਾਂ ਦੇ ਨਾਲ ਆ ਔਰ ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਸਾਡੇ ਨਾਲ ਰਲ ਕੇ ਇੱਕ ਤਾਂ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਚੌਂਕੀਦਾਰ ਦੁਕਾਨਦਾਰ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਜਿਹੜੇ ਚੌਂਕੀਦਾਰ ਜਿਹੜੇ ਆ ਉਹ ਵੀ ਰਾਤ ਤੁਕੋ ਸਾਡੀ ਜਿਹੜੀ 112 ਦੀ ਗੱਡੀ ਦਾ ਜਿਹੜੀ ਪੈਟਰੋਲਿੰਗ ਤੇ ਹੁੰਦੀ ਹੈ ਪੂਰੀ ਰਾਤ ਪੈਟਰੋਲਿੰਗ ਕਰਦੀ ਹੈ ਤੇ ਇਹਨਾਂ ਦੇ ਨਾਲ ਜਿਹੜੇ ਆ ਵੀ ਚੌਂਕੀਦਾਰ ਵੀ ਹੋਣ ਤਾਂ ਸਾਡਾ ਸ਼ਹਿਰ ਹੋਰ ਸੇਫ ਰਹਿ ਸਕਦਾ ਬਾਕੀ ਲੁੱਟਖੋਹਾਂ ਵਾਲਾ ਜਿਹੜੇ ਬਾੜੇ ਬੰਦੇ ਜੀ ਉਹਨਾਂ ਦੀ ਅਸੀਂ ਬਿਲਕੁਲ ਤੋਂ ਬੇਲੌਡ ਜਿਹੜੀ ਉਹ ਮਾਝੂ ਕੋ ਐਸਐਸਪੀ ਜਿਹੜੇ ਸ਼੍ਰੀ ਸੰਤ ਲੰਬਾ ਆਈਪੀਐਸ ਉਹਨਾਂ ਵੱਲੋਂ ਜਿਹੜੀ ਸਪੈਸ਼ਲ ਕੈਂਪੇਨ ਵੀ ਚਲਾਈ ਗਈ ਆ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਇਹ ਬੇਲੌਡ ਵੀ ਚੈੱਕ ਆਊਟ ਕਰਦੇ ਆ ਤੇ ਉਹਨਾਂ ਦੀ ਹੁਣ ਜਿਹੜੀਆਂ ਗਤੀਵਿਧੀਆਂ ਹੈਗੀਆਂ ਨੇ ਵੀ ਉਹ ਲੋਗ ਕੰਮ ਕਰ ਰਹੇ ਨੇ ਜਾਂ ਮੋਬਾਈਲ ਹੋ ਗਿਆ ਤਾਂ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਕਰਨ ਵਾਲੀਆਂ ਆ